ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਸੂਈਆਂ ਗਾਵਾਂ ਤੇ ਇੱਕ ਆ ਸੂਈ ਬੂਰੀ ਮੱਝ ਤੁਹਾਨੂੰ ਦਿਖਾਵਾਂਗੇ। ਸਾਰੀਆਂ ਸੂਈਆਂ ਵਾ। ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਕੇ ਖੜਿਆ ਕਰੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ, ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ। ਤਸੱਲੀ ਕਰਕੇ ਖੜਨ ਦਾ ਫਰਜ਼ ਜਿਹੜਾ ਤੁਹਾਡਾ ਆਪਣਾ ਹੈ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਤੇ ਅੱਜ ਵੀ ਫਿਰ ਰੇਟ ਜਾਇਜ਼ ਹੀ ਰੱਖਣੇ ਆ?
ਅੱਜ ਯਾਰ ਭਾਈ ਨਾਰਮਲ ਰੇਟ ਆ, ਦੋ ਵੈੜਾਂ ਮੈਂ ਇੱਕ ਮੱਝ ਜੋ।
ਅੱਛਾ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ, ਸੂਆ ਸੋਇਆ ਮਾਲ ਜੋ। ਯਾਰ ਭਾਈ ਜਰਸੀ ਵੈੜ, ਦੂਜਾ ਸੂਆ, ਥੋੜੀ ਸਾਂਭੀ ਗਾੜ, ਦੁੱਧ 14 ਕਿਲੋ ਭਾਈ ਤਿਆਰ ਜੋ ਥੱਲੇ।
ਤਿਆਰ ਜੇ ਮੌਕੇ ਤੇ?
ਸੂਈ ਨੂੰ 8 ਕੁ ਦਿਨ ਹੋਏ ਬਸ ਸ਼ਾਇਦ ਮਗਰ ਜੋ।
ਠੀਕ ਹੈ ਜੀ।
ਹਾਂਜੀ, ਆ ਫੇਸ ਫੂਸ ਵਿਖਾ ਦਿਓ।
ਬਾਕੀ ਚਲੋ ਕੱਦ ਕਾਠ ਚੰਗਾ ਆ, ਇਹ ਆ ਵੀ ਥੋੜੀ ਸਾਂਭੀ ਸੁੰਭੀ ਘੱਟ ਆ। ਥੱਲਿਆਂ ਵੀ ਸਫਾਈ ਜਾਂ ਜਿੰਨੀ ਵੀ ਆ ਹੈਗੀ ਕ੍ਰੋਸ 'ਚ। ਇਹੋ ਜਿਹੀਆਂ ਗਾਵਾਂ ਨੂੰ ਨਾ ਕੋਈ ਠੰਡ ਦੀ ਪਰਵਾਹ ਹੁੰਦੀ ਤੇ ਨਾ ਗਰਮੀ ਦੀ ਪਰਵਾਹ ਹੁੰਦੀ।
ਬਾਕੀ ਯਾਰ ਭਾਈ ਠੰਡੀ ਸੀਲ ਜੋ। ਜਵਾਬ ਖਾ ਦੇ, ਜਵਾਬ ਖਾ ਦੇ।
ਮਗਰ ਵੱਛਾ ਜੇ ਇਹਦੇ?
ਮਗਰ ਰੁਪਏ ਜੀ ਬੱਛਾ ਜੀ।
ਠੀਕ ਆ।
ਹਾਂਜੀ।
ਤੇ ਉਸ ਤਰ੍ਹਾਂ ਦੁੱਧ ਤਿਆਰ ਪੂਰਾ 14 ਲੀਟਰ ਜਿਹੜਾ ਚਵਾ ਕੇ ਦੋਗੇ ਹਨਾ?
ਦੁੱਧ ਭਾਜੀ 14 ਕਿਲੋ ਤਿਆਰ ਜੋ। ਚਵਾ ਕੇ ਭਾਈ ਤਸੱਲੀ ਕਰੇ ਆਪਣੀ ਕੋਈ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਈ ਕਰਨ ਨੂੰ ਜੋ ਮਰਜ਼ੀ ਕਰੀਏ, ਜਿਹੜੀ ਵੈੜ ਦੇਣੀ 35,000 ਦੇ ਦਾਂਗੇ।
ਅੱਛਾ, 35,000 ਦੀ ਦੇ ਦੋਗੇ।
ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਅੱਛਾ, ਛੋਟ ਛਾਟ ਹੋਰ ਕਰ ਦੋਗੇ।
ਕਰ ਦਾਂਗੇ ਭਾਜੀ।
ਠੀਕ ਹੈ ਜੀ। ਤੇ ਬਾਕੀ ਕਹਿੰਦੇ ਕਿ ਚਵਾ ਵੀ ਦਿਖਾਈ ਦਈਏ।
ਲਿਆਓ ਪਾਣੀ।
ਤੇ ਰੱਸੀ ਰੁੱਸੀ ਨਹੀਂ ਪਾਉਣੀ ਕੋਈ ਵੀਰ ਜੀ?
ਨਹੀਂ ਨਹੀਂ ਵੀਰ ਜੀ, ਠੰਡੀ ਸੀ ਜੀ ਨਾਲ। ਹਾਂ, ਤੁਹਾਨੂੰ ਸਾਰਾ ਚੰਗਾ ਐ ਪੋਲੀ ਜੋ ਵੀਰ ਜੀ ਚੋਣ ਚਾਣ
ਠੀਕ ਹੈ ਜੀ। ਆਹ ਥਣ ਹੈ ਜੀ ਇਹਦੇ।
ਸਾਫ ਚਵਾ। ਹਾਂਜੀ।
ਯਾਰ ਭਾਈ ਸਾਹੀਵਾਲ ਵੈੜ ਆ ਗਈ ਜੋ ਕ੍ਰਾਸ।
ਅੱਛਾ
ਹਾਂਜੀ, 4 ਕੁ ਦਿਨ ਹੋਏ ਸੂਈ ਨੂੰ, ਵੱਛੀ ਇਹਦੇ ਮਗਰ ਜੋ।
ਅੱਛਾ, ਤੇ ਮਗਰ ਵੱਛੀ ਆ।
ਕੋਈ ਹਾਂਜੀ ਭਾਈ ਬੋਲਾ ਲਾ ਲੇ, ਦੁੱਧ ਲਾ ਲੇ, 12 ਕਿਲੋ ਤਿਆਰ ਜੇ ਥੱਲੇ।
ਤਿਆਰ ਮੌਕੇ ਤੇ 12 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ।
ਹਾਂਜੀ ਭਾਜੀ।
ਕੋਈ ਵੀਰ ਆਪਣਾ ਇੱਥੇ ਆ ਕੇ ਚੋਲੇ, ਭਾਵੇਂ ਵੀਡੀਓ ਕਾਲ ਤੇ ਚਵਾਈ ਕਰਾ ਲੇ। ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ। ਬਾਕੀ ਇਹਨਾਂ ਗਾਵਾਂ ਦਾ ਵੀ ਦੁੱਧ ਸੰਘਣਾ ਹੁੰਦਾ ਆ।
ਹੁਣ ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ ਹੈ।
ਬਾਕੀ ਯਾਰ ਭਾਈ ਠੰਡੀ ਸੀਲ ਜੇ ਬਿਨਾਂ ਵੰਗੇ ਤੋਂ ਜਵਾਬ ਖਾ ਦਿੰਦੇ ਜਿਹਦਾ ਮਗਰ ਵੱਛੀ ਬਾਕੀ ਚੰਗੀ ਹੈ।
ਅੱਛਾ, ਚਵਾ ਇਹਦਾ ਵੀ ਕਹਿੰਦੇ ਦਿਖਾ ਦਈਏ। ਬਾਕੀ ਬੱਚੇ ਦਾ ਨਾੜੂ ਜਿਹੜਾ ਨਾਲ ਹੀ ਆ।
ਹਾਂਜੀ, ਮਗਰ ਉਹਦੇ ਵੱਛੀ ਹੈ।
ਤੇ ਇਹਦਾ ਕੀ ਮੁੱਲ ਜੇ?
ਮੁੱਲ ਭਾਜੀ ਕਰਾਉਣ ਨੂੰ ਇਹ 35,000 ਦੇ ਦਈਏ
ਕਰ ਦੋ ਵਿੱਚ ਛੋਟ ਛਾੜ।
ਭਾਜੀ, 32,000 ਦੇ ਦਾਂਗੇ।
ਅੱਛਾ, 32,000 ਦੀ ਦੇ ਦੋਗੇ।
ਬਾਕੀ ਕੋਈ ਨਹੀਂ, ਮੌਕੇ ਤੇ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਹਾਂ, ਦੇਖ ਸਕਦੇ ਆ ਵੱਛੀ ਜੀ ਇਹਦੇ ਮਗਰ, ਵੱਛੀ ਮਗਰ ਸੋਹਣੀ ਆ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਹਾਂਜੀ, ਬਾਕੀ ਹੈ ਵੀਰ ਜੀ ਠੰਡੀ ਸੀਲ ਜੇ, ਕੋਈ ਰੱਸੀ ਰੁੱਸੀ ਦੀ ਵੀ ਨਹੀਂ ਲੋੜ। ਹਾਂਜੀ, ਚਵਾ ਇਹਦਾ ਪੂਰਾ ਸਾਫ਼ ਹੈ ਜੀ।
ਠੀਕ ਜੀ। ਹਾਂ, ਦੇਖ ਸਕਦੇ ਆਵਾਜ਼ ਜਿਹੜਾ ਸਾਫ਼ ਇਹਦਾ ਵੀ।
ਹਾਂਜੀ
ਬਾਕੀ ਠੰਡੀ ਸੀਲ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਹਾਂ,
ਤੇ ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਤੇ ਹੁਣ ਇੱਕ ਆ ਬੂਰੀ ਮੱਝ ਰਹਿ ਗਈ ਵਿਖਾਉਣ ਵਾਲੀ, ਮਗਰ ਇਹਦੇ ਕੱਟਾ।
ਨੀਲੀ ਬੂਰੀ ਯਾਰ ਭਾਈ ਮੱਝ ਜੋ ਮਗਰ ਇਹਦੇ ਕੱਟਾ ਜੋ। ਹਾਂਜੀ, 1.5 ਕੁ ਮਹੀਨਾ ਹੋਇਆ ਸੂਈ ਨੂੰ।
ਠੀਕ ਆ,
ਹਾਂਜੀ, ਬਾਕੀ ਕੋਈ ਵੇਖ ਲੈ ਆਪਣੀ। ਦੁੱਧ ਭਾਜੀ ਹੋਊਗਾ 10 ਕਿਲੋ, 9 ਕਿਲੋ ਕੋਈ ਪੱਕਾ ਲਾਵੇ ਥੱਲੇ।
ਪੱਕਾ ਦੁੱਧ ਹੈਗਾ ਜੀ।
ਹਾਂਜੀ ਭਾਜੀ, 9 ਕਿਲੋ ਹੋਊਗਾ। ਬਾਕੀ ਯਾਰ ਭਾਜੀ ਰਾਜੀ ਰੂਜੀ ਜੋ ਮੱਝ ਪੂਰੀ। ਥਾਂ ਤੁਹਾਨੂੰ ਬਾਕੀ ਵੇਖ ਲੈ ਚੰਗਾ ਜੀ।
ਆਹ ਦੇਖ ਸਕਦੇ ਹਵਾਨੇ ਦੇ ਲਾਗੇ ਤੋਂ।
ਹਾਂਜੀ, ਆਹ ਮਗਰ ਕਟਾ ਜੀ।
ਤੇ ਆਹ ਕੱਟਾ ਜੇ ਇਹਦੇ ਮਗਰ, ਆਪਣੀ ਸਮਝਣ ਨਾਲੇ ਕਿੰਨੇ ਕੁ ਚਿਰ ਦਾ ਹੋਊਗਾ। ਤੇ ਥਣ ਵੀ ਇਹਦੇ ਦੇਖ ਸਕਦੇ ਆ। ਤੇ ਉਤਰਾਂ ਵਿੱਚ ਥਣ ਥਣ ਪੂਰੇ ਹੀ ਆ ਸਾਰੀਆਂ ਦੇ।
ਥਾਂ ਥੁਣ ਆ ਹਰ ਭਾਜੀ ਰੂ ਵਰਗੀ ਪੋਲੀ ਚਵਾਈ ਲੱਗੀ ਹੋਊਗੀ।
ਤੇ ਇਹਦਾ ਮੁੱਲ ਫਿਰ?
ਮੁੱਲ ਹਰ ਭਾਈ ਜੋ ਮਰਜ਼ੀ ਕਰੀਏ 55,000 ਦੇ ਛੋਟ ਛੱਪਾ ਕਰ ਦਾਂਗੇ।
ਅੱਛਾ
ਹਾਂਜੀ, ਕੋਈ ਫੋਨ ਲਾਏ ਮਾਨ ਤਾਨ ਖੁੱਲਾ ਕਰ ਦਾਂਗੇ, ਕਰ ਦਾਂਗੇ।
ਅੱਛਾ, ਮੌਕੇ ਤੇ ਹੋਰ ਕਰ ਦੋਗੇ।
ਬਾਕੀ ਯਾਰ ਭਾਈ ਸੋਇਆ ਸੋਇਆ ਮਾਲ ਆ, ਬਾਕੀ ਇੱਥੇ ਵੇਖ ਚਾਹੇ ਤਸੱਲੀ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਜੀ।
ਬਾਕੀ ਸੂਈਆਂ ਸਵਾਈਆਂ ਵਾ, ਤੇ ਬਾਕੀ ਭਾਵੇਂ ਠੰਡ ਆ, ਅਸੀਂ ਵੀ ਠੰਡ 'ਚ ਹੀ ਵੀਡੀਓ ਬਣਾਉਣ ਆਈ ਦੀਆਂ ਵਾ। ਤੇ ਬਾਕੀ ਤੁਸੀਂ ਵੀ ਆਪਣਾ ਕੰਮ ਧੰਦਾ ਜਿਹੜਾ ਕੰਮ ਧੰਦੇ ਤੇ ਚਲੋ ਸਾਰਿਆਂ ਨੂੰ ਹੁੰਦੇ ਹੀ ਆ। ਇਹ ਆ ਵੀ ਪਸ਼ੂ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਲਿਆ ਕਰੋ, ਜਿੱਥੋਂ ਵੀ ਲੈਣਾ ਵਾ, ਇਕੱਲਾ ਇੱਥੋਂ ਨਹੀਂ ਕਿਤੇੋਂ ਵੀ ਲੈਣਾ ਵਾ, ਆਪਣਾ ਵੇਖ ਚਾਖ ਕੇ ਪਸ਼ੂ ਲਿਆ ਕਰੋ ਤੇ ਆਪਣੀ ਤਸੱਲੀ ਕਰਕੇ ਜੀ।